ਇਹ ਬੱਚਾ ਹਰ ਮਾਤਾ ਪਿਤਾ ਆਪਣੇ ਧੀ ਨੂੰ ਪੁੱਤ ਨੂੰ ਆਪਣਾ ਖੂਨ ਪਲਾ ਕੇ ਪਾਲਦੇ ਹਨ ਮਾਂ ਦਾ ਦੁੱਧ ਮਾਂ ਦਾ ਖੂਨ ਹੁੰਦਾ ਤੇ ਬਾਪ ਬਾਪ ਦੀ ਖੂਨ ਪਸੀਨੇ ਦੀ ਕਮਾਈ ਉਹ ਵੀ ਖੂਨ ਹੀ ਹੁੰਦਾ ਨਾ ਸੋ ਇਹ ਵੀ ਯਾਦ ਰੱਖਣਾ ਕਿਉਂਕਿ ਇਹ ਵੀ ਕਿਰਤ ਕਰਨਤਾ ਜ ਵੱਧਦੀ ਜਾਂਦੀ ਹੈ ਕਹ ਜਿਹਨੇ ਸੁਣਦੇ ਹੋ ਸਿਆਣੇ ਬੈਠੋ ਪਏ ਅਸੀਂ ਗੱਲ ਨਹੀਂ ਪਰ ਕਈ ਜਨਾਂ ਕੋਲ ਗੁਰੂ ਦੀ ਮਤ ਨਹੀਂ ਭਾਵ ਉਰੰਭ ਵੱਲੋਂ ਵੀ ਕਿਰਤ ਕਰਨ ਹੋ ਗਏ ਰੱਬ ਦੇ ਗੀਤ ਨੂੰ ਭੁੱਲ ਗਏ ਗੁਰੂ ਦੇ ਗੀਤ ਨੂੰ ਭੁੱਲ ਗਏ ਮਾਤਾ ਪਿਤਾ ਦੇ ਗੀਤ ਨੂੰ ਭੁੱਲ ਗਏ ਤਾਂ ਹੀ ਤਾਂ ਬਿਰਧ ਆਸ਼ਰਮਾਂ ਦੀ ਗਿਣਤੀ ਵੱਧ ਜਾਂਦੀ ਹੈ ਠੀਕ ਹੈ ਜੀ ਜਿਹਦੇ ਨਾਂ ਹੋਵੇ ਕੋਈ ਉਹ ਤਾਂ ਵੱਖਰਾ ਵਿਸ਼ਾ ਚਲੋ ਬਿਰਧ ਆਸ਼ਰਮ ਜਾਣਾ ਪੈਂਦਾ ਪਰ ਕਈਆਂ ਦੇ ਤਾਂ ਇੱਥੋਂ ਤੱਕ ਸੁਣਨ ਵਿੱਚ ਆਇਆ ਉਹ ਜੋ ਉਹ ਜੋ ਇੰਟਰਵਿਊ ਵਗੈਰਾ ਮੈਂ ਸੁਣੀ ਵਰਦਾਸ਼ਮਨ ਦੇ ਵਿੱਚ ਕਈ ਤਾਂ ਐਸੀ ਇੰਟਰਵਿਊ ਸੁਣੀ ਜਿਹਨੂੰ ਪੁੱਛਿਆ ਹਾਂ ਜੀ ਬਾਪੂ ਜੀ ਕਹਿੰਦਾ ਕਿ ਹੋ ਗਿਆ ਇੱਥੇ ਰਹਿੰਦਿਆਂ ਨੂੰ ਇੱਥੇ ਜੀ ਮੈਨੂੰ 5 ਸਾਲ ਹੋ ਗਏ ਕੀ ਗੱਲ ਤੁਹਾਡੇ ਬੱਚਾ ਨਹੀਂ ਜੀ ਕੋਈ ਨਾਂ ਜੀ ਚਾਰ ਪੁੱਤ ਨੇ ਮੇਰੇ ਅੱਛਾ ਚਾਰ ਪੁੱਤ ਹੈ ਬਾਪੂ ਦੇ ਨੇ ਹਾਂ ਜੀ ਨੂਹਾਂ ਚਾਰ ਹੋ ਗੀਆਂ ਕਹਿੰਦੇ ਹਾਂ ਚਾਰੇ ਨੂਹ ਚਾਰੀ ਗਏ ਪੋਤੇ ਪੋਤੀਆਂ ਵੀ ਹੈ ਕਹਿੰਦਾ ਉੱਥੇ ਤਾਂ ਹੁਣ ਸਾਹਮਣੇ ਤਾਂ ਕੀ ਕਹਿਣਾ ਹੈ ਬਾਅਦ 'ਚ ਸੋਚਣਾ ਪੈਂਦਾ ਹੈ ਕਿ ਜਿਸ ਮਾਤਾ ਪਿਤਾ ਨੇ ਚਾਰ ਪੁੱਤ ਪਾਲਤੇ ਧੀਆਂ ਵੀ ਹੋਣਗੀਆਂ ਸੋਚੋ ਜਰਾ ਅੱਗੇ ਸਾਰਾ ਹੁਣ ਚਾਰ ਪੁੱਤ ਚਾਰ ਮੂਹ ਹੱਠ ਹੋ ਗਏ ਨਾ ਅੱਠ ਹੋ ਗਏ ਨਾ ਅੱਠ ਪੁੱਤੇ ਪੁੱਤੇ ਜਦੋਂ ਬੱਚੇ ਛੱਡ ਦਿਓ ਅੱਠ ਅੱਠਾਂ ਤੋਂ ਇਕੱਲੇ ਮਾਤਾ ਪਿਤਾ ਨਹੀਂ ਸੰਭਦੇ ਉਹਨੇ ਇਕੱਲੇ ਨਹੀਂ ਪਾਲਤੇ ਸਾਰੇ ਅੱਠ ਹੋ ਗਏ ਨਾ ਅੱਠਾਂ ਤੋਂ ਮਾਂ ਕਿਉਂ ਨਹੀਂ ਸੰਭਦਾ ਤਾਂ ਇਹ ਕਈ ਥਾਂ ਤੇ ਇਹ ਜੀ ਔਲਾਦ ਹੈਗੀ ਹੈ ਹਾਂਜੀ ਜਿਹਦੇ ਚਾਰ ਪੁੱਤ ਤੇ ਮਾਂ ਕਿੱਥੇ ਨੇ ਬਿਰਧ ਆਸ਼ਰਮ ਦੇ ਵਿੱਚ ਨਲਾਇਕ ਔਲਾਦ ਕਹਿ ਸਕਦੇ ਨੇ ਇਹ ਗੁੱਸਾ ਇਹ ਗਲਤ ਲੱਭਦਾ ਨਹੀਂ ਨਾ ਨਲਾਇਕ ਔਲਾਦ ਕਹਿ ਸਕਦੇ ਨੇ ਵੀ ਇਹੇ ਜੀ ਨਲਾਇਕ ਔਲਾਦ ਹੈ ਇਹੇ ਜੀ ਔਲਾਦ ਵੀ ਹੈਗੀ ਇੱਥੇ ਇਹੇ ਜੀ ਔਲਾਦ ਵੀ ਹੈਗੀ ਇੱਥੇ ਜਿਨ੍ਹਾਂ ਨੂੰ ਮਾਪਿਓ ਦੀ ਰੋਟੀ ਮਹਿੰਗੀ ਹੋ ਜਾਂਦੀ ਹੈ ਕਈ ਥਾਂ ਤੇ ਸੁਣਨ ਵਿੱਚ ਆਇਆ ਇਹ ਸੋ ਕਿਉਂ ਕਿ ਇਹ ਜੀ ਐਡਰੈਸ ਤਾਂ ਹੁਣ ਦਿੱਤੇ ਨਹੀਂ ਜਾਂਦੇ ਨਿੱਜੀ ਮਸਲੇ ਹੁੰਦੇ ਨੇ ਨਾ ਹੁਣ ਹਾਂਜੀ ਇਦਾਂ ਸੁਣਨ ਵਿੱਚ ਆਇਆ ਵੀ ਨਲਾਇਕ ਔਲਾਦ ਨੇ ਮਾਤਾ ਪਿਤਾ ਨੂੰ ਬੁਢਾਪੇ 'ਚ ਡੋਂਡੀ ਕਰਤਾ ਮੈਨੂੰ ਬਹੁਤ ਸੁਣਨ ਵਿੱਚ ਆਇਆ ਮਿਲੇ ਕਦੋਂ ਅੱਡੋ ਅੱਡੋ ਦੀ ਕਿਵੇਂ ਭਲਾਂ ਨਲਾਇਕ ਔਲਾਦ ਨੂੰ ਰੋਟੀ ਮਹਿੰਗੀ ਲਾਣ ਲੱਗੀ ਮੰਨ ਲੋ ਦੋ ਪੁੱਤ ਇੱਕ ਕਹਿੰਦਾ ਤੂੰ ਬੇਬੇ ਨੂੰ ਲੈ ਜਾ ਓਏ ਜਿਹ ਪੰਡਾਂਲੀ ਬੋਲੀ ਦੂਜਾ ਕਹਿੰਦਾ ਮੈਂ ਬਾਪੂ ਨੂੰ ਲੈ ਜਣਾ ਭਾਵਕੇ ਦੋਨਾਂ ਨੂੰ ਅੱਡੋ ਅੱਡੀ ਰੋਟੀ ਦੇ ਦਿਆ ਤਰਾਂ ਇਕੱਠਿਆਂ ਦੀ ਰੋਟੀ ਮਹਿੰਗੀ ਪੈਂਦੀ ਐ ਦੋਨਾਂ ਦੀ ਰੋਟੀ ਦੇ ਚੱਕਰ ਵਿੱਚ ਨਲਾਇਕ ਔਲਾਦ ਨੇ ਮਾਤਾ ਪਿਤਾ ਨੂੰ ਅੱਡੋ ਅੱਡੀ ਕਰਤਾ ਮਾਤਾ ਪਿਤਾ ਜੀਵਨ ਸਾਥੀ ਐ ਬੜਾ ਪਿਚ ਵੀ ਇਕੱਠੇ ਰਹਿਣਾ ਚਾਹੁੰਦੇ ਆ ਮਾਂ ਪਿਓ ਇਕੱਠੇ ਰਹਿਣਾ ਚਾਹੁੰਦੇ ਆ ਪੜਨ ਲਾਇਕ ਔਲਾਦ ਨੇ ਬੜਾਪੇ ਚ ਮਾਂ ਪਿਓ ਉਡੋੜ ਨਹੀਂ ਕਰਦੇ ਬੋਲੋ ਸਤਨਾਮ ਜਿਉਂਦੇ ਵਿਛੋੜਦੇ ਮਰਕੇ ਤਾਂ ਵਿਛੋੜੇ ਸਭ ਦੇ ਪੈਣੇ ਆ ਉਹ ਤਾਂ ਲਿਖੀ ਆ ਬਾਣੀ ਚ ਸਭਨਾ ਮਰਨਾ ਹੋਇਆ ਆ ਵਿਛੋੜਾਂ ਸਭਨਾ ਸਭਨਾ ਉਹ ਤਾਂ ਸਤੁ ਤਾਂ ਟੰਦ ਸਚਾਈ ਆ ਪਰ ਕਈ ਵਿੱਚ ਤਾਂ ਹੈ ਜੀ ਔਲਾਦ ਆ ਜਿਨ੍ਹਾਂ ਨੇ ਜਿਉਂ ਜਿਆ ਨੂੰ ਵਿਛੋੜਤਾ ੱਡੇ ਕਰਤਾਂ ਜਿਉਂਦੇ ਮਾਂ ਪਿਓ ਵਿਛੋੜਦੇ ਜਿਉਂਦੇ ਮਾਂ ਪਿਓ ਇਹੇ ਜੀ ਵੀ ਹੈਗੇ ਨੇ ਇਸ ਕਰਕੇ ਕੀ ਭਾਈ ਇਹ ਨਾ ਹੋਵੇ ਮਾਤਾ ਪਿਤਾ ਦੇ ਕੀਤੇ ਨੂੰ ਯਾਦ ਰੱਖੀਏ ਭਾਈ ਗੁਰਦਾਸ ਜੀ ਬੜਾ ਸੋਹਣਾ ਲਿਖਦੇ ਐ ਕਹਿੰਦੇ ਜੰਮੈ ਹਰੀ ਵਿਸਾਰਿਆ ਵਿਆਹਿਆ ਮਾਂ ਪਿਓ ਵਿਸਾਰੇ ਕਹਿੰਦੇ ਜਦੋਂ ਜੰਮਿਆ ਸੀ ਕਹਿੰਦੇ ਉਦੋਂ ਦਾ ਰੱਬ ਭੁੱਲ ਗਿਆ ਲਿਵ ਛੁੜ ਗਈ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ ਆਨੰਦ ਸਭ ਚੀ ਪੜਦੇ ਆਪਾਂ ਇਧਰ ਭਾਈ ਗੁਰਦਾਸ ਜੀ ਕਹਿੰਦੇ ਜੰਮੈ ਹਰੀ ਵਿਸਾਰਿਆ ਜਦੋਂ ਜਨਮ ਹੋਇਆ ਰੱਬ ਭੁੱਲ ਗਿਆ ਲਿਵ ਟੁੱਟ ਗਈ ਵਿਆਹ ਆ ਮਾਪਿਓ ਬਸਾਰੇ ਜਦੋਂ ਵਿਆਹ ਗਿਆ ਉਦੋਂ ਮਾਂ ਕੋਲੋਂ ਭੁੱਲ ਗਿਆ ਚਾਰ ਨਾਮਾਂ ਕਾਦੀਆਂ ਲੈ ਲਈਆਂ ਮਾਪਿਓ ਦੀ ਗੱਲ ਹੀ ਸੁਣਨੋਂ ਹਟ ਗਿਆ ਬੋਲੋ ਸਤ ਨਾਮ ਇਹੇ ਜੀ ਆਂਦੇ ਨੇ ਇਸ ਕਰਕੇ ਅੱਜ ਬੜਾ ਨਾਜ਼ੁਕ ਸਮਾਂ ਹੈ ਭਾਈ ਮਾਤਾ ਪਿਤਾ ਦਾ ਸਤਿਕਾਰ ਕਰੋ ਮਾਤਾ ਪਿਤਾ ਦਾ ਦਾਦਾ ਦਾਦੀ ਚ ਹੈ ਜੋ ਵੀ ਬਜ਼ੁਰਗ ਹੈ ਸਭ ਨੇ ਬਜ਼ੁਰਗ ਹੋਣਾ ਇੱਕ ਦਿਨ ਸਭ ਨੇ ਇੱਕ ਦਿਨ ਬਜ਼ੁਰਗ ਹੋਣਾ ਆਹ ਨਿਕਾਇਮ ਇਹ ਤਾਂ ਕਹਿੰਦੇ ਦੇਖਿਆ ਮੈਂ ਐਵੇਂ ਮੁੱਲੀ ਕੋਲ ਨੇ ਬਾਪੂ ਤਾਂ ਖੰਦਾ ਰਹਿੰਦਾ ਕਿ ਕਹਿਣਾ ਪਊਗਾ ਫਿਕਰ ਨਾ ਕਰੀ ਤੂੰ ਇਹ ਤੋਂ ਵੱਧ ਚੰਗਾ ਕਰੇਗਾ ਬੋਲੋ ਸਤਨਾਮ ਤੈਨੂੰ ਖਾਂਗੇ ਤੂੰ ਵੱਧ ਹੋਣੀ ਹੈ ਹਾਂਜੀ ਦੱਸੋ ਇਹ ਖਾਨ ਦਾ ਹੈ ਲੈ ਦੱਸ ਖਾਨ ਦਾ ਰੱਖੋ ਵਿਚਾਰ ਸੋ ਮਾਤਾ ਪਿਤਾ ਦੇ ਕੀਤੇ ਨੂੰ ਯਾਦ ਰੱਖੀ ਆਪਾਂ ਸਾਰੇ ਮਾਤਾ ਪਿਤਾ ਦਾ ਖੂਨ ਨਾ ਪੀਏ ਵੱਡੇ ਹੋ ਕੇ ਛੋਟਿਆਂ ਨੂੰ ਤਾਂ ਮਾਤਾ ਪਿਤਾ ਪਲਉਂਦੇ ਹੀ ਐ ਵੱਡੇ ਹੋ ਕੇ ਖੂਨ ਪੀਣਾ ਕੀ ਹੁੰਦਾ ਹੈ ਮਾੜੇ ਕੰਮ ਕਰਕੇ ਮਾਪਿਆਂ ਨੂੰ ਦੁਖੀ ਕਰਨਾ ਮਾਪਿਆਂ ਦੀ ਕਮਾਈ ਮਾੜੇ ਕੰਮਾਂ ਤੇ ਲਾਉਣੀ ਨਸ਼ੇ ਵੇਸ਼ਾਂ ਤੇ ਭੈੜੇ ਕੰਮਾਂ ਤੇ ਲਾਉਣੀ ਹਾਂਜੀ ਕਦੇ ਵੀ ਮਾਤਾ ਪਿਤਾ ਨੂੰ ਦੁਖੀ ਨਾ ਕਰੀਏ ਬੁਰੇ ਕੰਮ ਕਰਕੇ ਨੀਵਾਂ ਨਾ ਝੁਕਾਈਏ ਤੇ ਮਾਤਾ ਪਿਤਾ ਨੂੰ ਕਦੇ ਵੀ ਬਿਰਧ ਆਸ਼ਰਮ ਚ ਨਾ ਛੱਡ ਕੇ ਆਈਏ ਹਾਂ ਬਹੁਤ ਮਾੜੀ ਗੱਲ ਹੈ ਬੱਚਾ ਕਈ ਵਾਰੀ ਵਿਕਲਾੰਗ ਵੀ ਹੋਵੇ ਨਾ ਜਿੰਨਾ ਚਿਰ ਮਾਤਾ ਪਿਤਾ ਜਿਉਂਦੇ ਐ ਵਿਕਲਾੰਗ ਬੱਚੇ ਨੂੰ ਪਿੰਗਲਵਾੜੇ ਛੱਡ ਕੀ ਨਹੀਂ ਦਿੰਦੇ ਬੜਾ ਦੇਖਿਆ ਮੈਂ ਭਿੰਡੇ ਮੈਂ ਦਤਨਕਰਨ ਨੂੰ ਜਾਣਦਾ ਹਾਂ ਉਸਾਦਰ ਸਿੰਘ ਵਿੱਚ ਹੀ ਬੈਠੇ ਉਹਨੂੰ ਸੁਣਨ ਵਾਸਤੇ ਇੱਕ ਦੋ ਹਾਂਜੀ ਬੱਚੇ ਉਹਨਾਂ ਦੇ ਵਿਕਲੰਗ ਹੈ ਬਿਲਕੁਲ ਸੁਭਾਅ ਨਹੀਂ ਸਕਦੇ ਆਪਣਾ ਆਪ ਕਰੀ ਰੱਖੀ ਬੈਠੇ ਹੈ ਕਰੀ ਰੱਖਿਆ ਹੋਇਆ ਬਜ਼ੁਰਗ ਹੋ ਗਏ ਨਾਲੇ ਮਾਂ ਕਹੋ ਹਾਂਜੀ ਬੱਚੇ ਨੂੰ ਕਰੇ ਪਿੰਗਲ ਵਾਲੇ ਛੱਡਿਆ ਉਹ ਕਹਿੰਦੇ ਜਿਉਂਦੇ ਜਿਉਂਦੇ ਤਾਂ ਮੁਸ਼ਕਲ ਹੈ ਛੱਡ ਕੇ ਮਾਂ ਕਹਿੰਦੀ ਜਿਉਂਦੇ ਤਾਂ ਮੈਂ ਛੱਡ ਕੇ ਨਹੀਂ ਆਉਂਦੀ ਮਾਂ ਕਹਿੰਦੀ ਜਿਉਂਦੇ ਬੱਚੇ ਨੂੰ ਪਿੰਗਲ ਵਾਲੇ ਨਹੀਂ ਛੱਡ ਕੇ ਹੁੰਦੇ ਜੋਂਦੀ ਜਾਂਦੀ ਏ ਔਲਾਦ ਮਾਂ ਪਿਓ ਨੂੰ ਬਰਦਾਸ਼ਤ ਨਹੀਂ ਹੱਟਦੀ ਹੇ ਅੱਜ ਦੇ ਸਮੇਂ ਤੇ ਮੈਂ ਗੱਲਾਂ ਕੀਤੀਆਂ ਇਹ ਸਮਝਾ ਜ਼ਰੂਰੀ ਏ ਤੇ ਲਾਈਫ ਵੀ ਚੱਲਦਾ ਹੈ ਗੱਲ ਦੂਰ ਚੱਟ ਜਾਂਦੀ ਹੈ ਤੁਸੀਂ ਵੀ ਦੂਜਿਆਂ ਨੂੰ ਸਮਝਾਓ ਤੁਸੀਂ ਸਿਆਣੇ ਬੈਠੇ ਹੋ ਸੋ ਗੱਲ ਚਲਸੀ ਇੱਦਾਂ ਨਾ ਸ਼ੁਕਰਿਆ ਨਾ ਹੋਈਏ ਰੱਬ ਵੱਲੋਂ ਵੀ ਕਿਰਤ ਕਰਨਾ ਹੋਈਏ ਗੁਰੂ ਵੱਲੋਂ ਵੀ ਕਿਰਤ ਕਰਨਾ ਹੋਈਏ ਮਾਤਾ ਪਿਤਾ ਵੱਲੋਂ ਵੀ ਕਿਰਤ ਕਰਨਾ ਹੋਈਏ ਤੋ ਤੈਨੂੰ ਖਾਂਗੇ ਦੋ ਵੱਤ ਹੋਣੀ ਏ ਹਾਂਜੀ ਦਸ ਬਲੇ ਇੱਕ ਖਾਨਦਾਨ ਦਾ ਹੈ ਨਾ ਉਸ ਖਾਨਦਾਨ ਹਰ ਖੋਚਾਰ ਸੋ ਮਾਤਾ ਪਿਤਾ ਦੇ ਕੀਤੇ ਨੂੰ ਯਾਦ ਰੱਖੀ ਆਪਾਂ ਸਾਰੇ ਮਾਤਾ ਪਿਤਾ ਦਾ ਖੂਨ ਨਾ ਪੀਏ ਵੱਡੇ ਹੋ ਕੇ ਛੋਟਿਆਂ ਨੂੰ ਤਾਂ ਮਾਤਾ ਪਿਤਾ ਪਲਉਂਦੇ ਹੀ ਐ ਵੱਡੇ ਹੋ ਕੇ ਖੂਨ ਪੀਣਾ ਕੀ ਹੁੰਦਾ ਮਾੜੇ ਕੰਮ ਕਰਕੇ ਮਾਂ ਪਿਓ ਨੂੰ ਦੁਖੀ ਕਰਨਾ ਮਾਪਿਆਂ ਦੀ ਕਮਾਈ ਮਾੜੇ ਕੰਮਾਂ ਤੇ ਲਾਉਣੀ ਨਸ਼ੇ ਵੇਸ਼ਾਂ ਤੇ ਭੈੜੇ ਕੰਮਾਂ ਤੇ ਲਾਉਣੀ ਹਾਂਜੀ ਕਦੇ ਵੀ ਮਾਤਾ ਪਿਤਾ ਨੂੰ ਦੁਖੀ ਨਾ ਕਰੀਏ ਬੁਰੇ ਕੰਮ ਕਰਕੇ ਨੀਵਾਂ ਨਾ ਝੁਕਾਈਏ ਤੇ ਮਾਤਾ ਪਿਤਾ ਨੂੰ ਕਦੇ ਵੀ ਵਿਰਧ ਆਸ਼ਰਮ ਚੋਂ ਨਾ ਹਟਕਿਆਈਏ ਹਾਂ ਬਹੁਤ ਮਾੜੀ ਗੱਲ ਹੈ ਬੱਚਾ ਕਈ ਵਾਰੀ ਬੇਕਲਾੰਗ ਵੀ ਹੋਵੇ ਨਾ ਜਿੰਨਾ ਚਿਰ ਮਾਤਾ ਪਿਤਾ ਜਿਉਂਦੇ ਐ ਬੇਕਲਾੰਗ ਬੱਚੇ ਨੂੰ ਪਿੰਗਲਵਾਣੇ ਛੱਡ ਕੇ ਨਹੀਂ ਹੁੰਦੇ ਬੜਾ ਦੇਖਿਆ ਮੈਂ ਭਰਿੰਡੇ ਮੈਂ ਦੋਤਨ ਘਰਾਂ ਨੂੰ ਜਾਣਦਾ ਹਾਂ ਹਰ ਸਮਦਰ ਸਿੰਘ ਵਿੱਚ ਹੀ ਬੈਠੇ ਉਹਨੂੰ ਸੁਣਨ ਵਾਸਤੇ ਇੱਕ ਦੋ ਹਨ ਬੱਚੇ ਆ ਉਹਨਾਂ ਦੇ ਵਿਕਲਾੰਗ ਹੈ ਬਿਲਕੁਲ ਸੁਭਾਲ ਨਹੀਂ ਸਕਦੇ ਆਪਣਾ ਪੁੱਤ ਘਰੀ ਰੱਖੀ ਬੈਠੇ ਹੈ ਘਰੀ ਰੱਖਿਆ ਹੋਇਆ ਬਜ਼ੁਰਗ ਹੋ ਗਏ ਨਾਲੇ ਮਾਂ ਕਹਿੰਉ ਹਾਂਜੀ ਬੱਚੇ ਨੂੰ ਘਰੇ ਪਿੰਗਲ ਵਾਲੇ ਛੱਡਿਆ ਉਹ ਕਹਿੰਦੇ ਜਿਉਂਦੇ ਜਿਉਂਦੇ ਤਾਂ ਮੁਸ਼ਕਲ ਹੈ ਛੱਡ ਕੇ ਨਹੀਂ ਆਉਂਦੇ ਮਾਂ ਕਹਿੰਦੀ ਚਾਹੁੰਦੇ ਤਾਂ ਮੈਂ ਛੱਡ ਕੇ ਨਹੀਂ ਆਉਂਦੀ ਮਾਂ ਕਹਿੰਦੀ ਜਿਉਂਦੇ ਬੱਚੇ ਨੂੰ ਪਿੰਗਲ ਵਾਲੇ ਨਹੀਂ ਛੱਡ ਕੇ ਹੁੰਦੇ ਜਿਉਂਦੇ ਜਿਉਂਦੇ ਤੇ ਔਲਾਦ ਮਾਂ ਪਿਓ ਨੂੰ ਵਿਦਲਾਸ ਵਿੱਚ ਛੱਡਿਆ ਹੁੰਦੀ ਹੈ ਯਾਦ ਜਦੋਂ ਸਮੇਂ ਤੇ ਮੈਂ ਗੱਲਾਂ ਕੀਤੀਆਂ ਇਹ ਸਮਾਂ ਜ਼ਰੂਰੀ ਇਹ ਤੋਂ ਲਾਈਵ ਵੀ ਚੱਲਦਾ ਹੈ ਗੱਲ ਦੂਰ ਚੱਟ ਜਾਂਦੀ ਹੈ ਤੁਸੀਂ ਵੀ ਦੂਜਿਆਂ ਨੂੰ ਸਮਝਾਓ ਤੁਸੀਂ ਸਿਆਣੇ ਬੈਠੇ ਹੋ ਸੋ ਗੱਲ ਕਿਰਸੀ ਇਦਾਂ ਨਾ ਸ਼ੁਕਰੇ ਨਾ ਹੋਈਏ ਰੱਬ ਵੱਲੋਂ ਵੀ ਕਿਰਤ ਕਰਨਾ ਹੋਈਏ ਗੁਰੂ ਵੱਲੋਂ ਵੀ ਕਿਰਤ ਕਰਨਾ ਹੋਈਏ ਮਾਤਾ ਪਿਤਾ ਵੱਲੋਂ ਵੀ ਅਕਰਤ ਕਰਨਾ ਹੋਈਏ